ਤਾਂ ਜਿਸ ਤਰੀਕੇ ਦੇ ਨਾਲ ਪੌੜੀਆਂ ਦਿਖ ਰਹੀਆਂ ਔਰ ਦੂਸਰੇ ਪਾਸੇ ਰੂਮ ਦੀ ਤਾਂ ਡਿਫਰੈਂਸ ਤਾਂ ਬਹੁਤ ਘੱਟ ਹੈਗਾ, ਪਰ ਕੋਈ ਆਵਾਜ਼ ਵਗੈਰਾ, ਕੋਈ ਰੋਲੇ ਰੱਪੇ ਦੀ ਆਵਾਜ਼?
ਨਹੀਂ, ਬਿਲਕੁਲ ਵੀ ਨਹੀਂ ਆਈ ਜੀ, because ਸਾਨੂੰ ਪਹਿਲਾਂ ਹੀ ਉਹਨਾਂ ਨੇ ਕੁਝ I think medicine ਦੇਤੀ ਸੀਗੀ ਖਾਣੇ ਵਿੱਚ ਪਾ ਕੇ। ਸਾਨੂੰ ਤਾਂ ਜੀ ਬਿਲਕੁਲ, ਮੇਰੇ ਬੇਟੇ ਤੇ ਮੈਨੂੰ ਤਾਂ ਬਿਲਕੁਲ ਵੀ ਆਈਡੀਆ ਵੀ ਨਹੀਂ ਹੋਇਆ। ਐਕਚੁਅਲੀ ਮੇਰੇ ਹਸਬੈਂਡ ਨੇ ਰਾਤ ਨੂੰ ਕੈਮਰਾਸ ਚੈੱਕ ਕੀਤੇ, ਉਹ ਸਾਊਥ ਗਏ ਹੋਏ ਸੀਗੇ, ਹੀ ਵਾਸ ਇਨ Banglore, ਤੇ ਉੱਥੋਂ ਉਹਨਾਂ ਨੇ ਜਦੋਂ ਕੈਮਰਾਜ਼ ਆਪਣਾ, ਵੈਸੇ ਹੀ ਉਹਨਾਂ ਨੂੰ ਆਦਤ ਹੈ ਹੀ, ਮਤਲਬ ਉਹਨਾਂ ਨੇ ਚੈੱਕ ਕੀਤਾ, ਉਹਨਾਂ ਨੇ ਤਾਂ ਸਿਰਫ ਮੇਡ ਨੂੰ ਬਾਹਰ ਜਾਂਦੇ ਦੇਖਿਆ ਸੀ ਗੇਟ ਤੋਂ। ਤਾਂ ਉਸ ਤੋਂ ਬਾਅਦ ਉਹ ਸਾਨੂੰ ਕਾਲ ਕਰਨ ਲੱਗ ਗਏ ਕਿ ਇਹ ਮੇਡ ਰਾਤ ਨੂੰ 12 ਕੁ ਵਜੇ ਕਿਉਂ ਗੇਟ ਤੋਂ ਬਾਹਰ ਗਏ ਨੇ। ਉਹਨਾਂ ਕੋਲੇ ਕੁਝ ਪੈਕੇਟ ਜਿਹਾ ਵੀ ਸੀਗਾ ਮੇਡ ਕੋਲੇ, ਤੇ ਅਸੀਂ ਕਿਸੇ ਨੇ ਜਦੋਂ ਫੋਨ ਤੇ ਰਿਪਲਾਈ ਨਹੀਂ ਕੀਤਾ ਤਾਂ then ਉਹਨਾਂ ਨੇ ਮੇਰੇ ਪੇਰੈਂਟਸ ਨੂੰ ਕਾਲ ਕੀਤਾ। ਤੇ ਉਹਨਾਂ ਨੂੰ ਉਦੋਂ ਜ਼ਿਆਦਾ ਸ਼ੱਕ ਹੋ ਗਿਆ, ਕਿਉਂਕਿ ਜਦੋਂ ਉਹਨਾਂ ਨੇ ਦੇਖਿਆ ਕਿ ਉਹ ਉਹਦੇ ਨਾਲ ਉਹ ਕੁਝ ਬੰਦੇ ਲੈ ਕੇ ਵੀ ਅੰਦਰ ਆ ਰਹੀ ਹੈ ਤੇ ਕੁਝ ਬੰਦੇ ਪੌੜੀਆਂ ਤੋਂ ਉਤਰ ਕੇ ਇੱਥੇ ਲੌਬੀ 'ਚ ਪਹੁੰਚ ਚੁੱਕੇ ਨੇ।
ਤਿੰਨ ਉਹ ਲੋਕ ਹੋਏ ਤਾਂ ਇੱਕ ਜਿਹੜੀ ਉਹ ਲੇਡੀ ਸੀ ਜੋ ਤੁਹਾਡੇ ਘਰ ਕੰਮ ਕਰਦੀ ਸੀ, ਜਾਣੀ ਕਿ ਚਾਰੋਂ ਜਣੇ ਭੱਜਣ ਸਫਲ ਹੋ ਗਏ।
ਹਾਂ, ਲੇਡੀ ਨੂੰ ਪਹਿਲਾਂ ਹੀ ਪਤਾ ਸੀ, ਉਹ ਬੜੀ ਕੌਨਫੀਡੈਂਟ ਸੀਗੀ ਤੇ ਉਹਨੂੰ ਪਤਾ ਸੀ ਕਿ ਮੈਂ ਇਹਨਾਂ ਨੂੰ ਇੰਨਾ ਖਾਣੇ 'ਚ ਮਿਲਾ ਕੇ ਦਿੱਤਾ ਹੋਇਆ ਹੈ, ਤੇ ਉੱਠ ਨਹੀਂ ਪਾਉਣਗੇ।
ਇਹ ਉੱਠ ਨਹੀਂ ਪਾਣਗੇ।
ਹਾਂਜੀ।
ਬਸ ਆ ਥੋੜ੍ਹਾ ਜਿਹਾ ਮੂੰਹ ਪੱਕ ਗਿਆ, ਜ਼ਿਆਦਾ ਟੇਪ ਸੀਗੀ, ਵਾਲ ਵੀ ਉਤਰੇ ਨੇ ਅਤੇ ਵਾਲਾਂ 'ਤੇ ਵੀ ਟੇਪ ਲਾਤੀ ਸੀ ਕੁਛ, ਇੱਥੇ ਬਾਂਹ 'ਤੇ ਦੇਖੋ ਥੋੜ੍ਹਾ ਨੀਲ ਪਿਆ ਹੋਇਆ ਕੁਛ, ਅਤੇ ਨੀਂਦ ਨਾਲ ਦੀ ਨਾਲ ਆ ਗਈ।
ਜੀ।
ਅਤੇ ਉਹਨਾਂ ਨੇ ਜਦੋਂ ਮੈਨੂੰ ਬੰਨ੍ਹ ਲਿਆ ਨਾ, ਮੈਨੂੰ ਫੇਰ ਪਤਾ ਲੱਗਿਆ। ਮੈਂ ਕਿਹਾ ਇਹ ਕੀ ਹੋ ਰਿਹਾ?
ਨਹੀਂ, ਸਭ ਤੋਂ ਪਹਿਲਾਂ ਮਾਤਾ ਜੀ ਨਾਲ
ਨਹੀਂ, ਉਹਨਾਂ ਨੇ ਇੱਕਦਮ ਮੈਨੂੰ ਫੜ ਕੇ ਬਸ ਮੈਨੂੰ ਮੇਰਾ ਮੂੰਹ ਬੰਨ੍ਹਤਾ ਪਹਿਲਾਂ ਤਾਂ, ਸਭ ਤੋਂ ਪਹਿਲਾਂ ਮੂੰਹ ਬੰਨ੍ਹਿਆ, ਫਿਰ ਉਹਨਾਂ ਨੇ ਮੇਰਾ ਲੱਤਾਂ ਬੰਨੀਆਂ, ਫਿਰ ਬਾਹਾਂ, ਮਤਲਬ ਜੇ ਮੈਂ ਕੁਛ ਵੀ ਹਿਲਾ ਰਹੀ ਸੀ ਉਹੀ ਮੇਰਾ ਬੰਨ੍ਹ ਦਿੰਦੇ। ਫਿਰ ਇੱਥੋਂ ਹੱਥ ਵਧੀਆ।
ਤੇ ਉਹ ਲੇਡੀ ਨਾਲ ਸੀਗੀ।
ਅਤੇ ਉਹ ਬੰਦਾ ਮੈਨੂੰ ਠੀਕ ਦਿਸਿਆ ਵੀ ਐਨ ਮੋਟਾ ਹੱਟਾ ਕੱਟਾ। ਮੈਨੂੰ ਕਹਿੰਦਾ ਮਰਨਾ ਹੈ ਕਿ ਜੀਣਾ ਹੈ, ਨਹੀਂ ਤੂੰ ਚੁੱਪ ਕਰ ਜਾ, ਮੈਨੂੰ ਕਹਿੰਦਾ ਜੇ ਦੀ।
ਅੱਛਾ, ਤਾਂ
ਅਤੇ ਉਹਦੇ ਮੂਹਰੇ ਉਹ ਲੱਗਿਆ ਹੋਇਆ ਸੀਗਾ ਜਿਵੇਂ ਕੀ ਕਹਿੰਦੇ ਹੁੰਦੇ ਨੇ ਆਪਣੇ ਕੋਈ ਦਾਤਰ ਟਾਈਪ, ਹਾਂ।
ਕੋਈ ਦਾਤਰ ਟਾਈਪ।
ਉਹਨੇ ਮੇਰੇ ਇੱਥੇ ਗਲੇ 'ਤੇ ਰੱਖ ਲਿਆ, ਕਹਿੰਦਾ ਫਿਰ ਮਾਰ ਦੂੰ ਅਗਰ ਬੋਲੋਗੇ।
ਅੱਛਾ ਮਾਤਾ ਜੀ, ਮੈਂ ਇਹ ਖਾਸ
ਮੇਰੇ ਬੇਟੇ ਨੇ ਜਦ ਫੋਨ ਕਰਤਾ, ਮੁੰਡੇ ਆ ਗਏ, ਇਹ ਆ ਗਏ, ਸਾਰੇ ਰਿਸ਼ਤੇਦਾਰ ਆ ਗਏ, ਤਾਂ ਉਹਨਾਂ ਦਾ ਦਾਅ ਨਹੀਂ ਲੱਗਿਆ।
ਲੱਗਦਾ ਸੀ ਕਿ ਅਗਰ CCTV ਕੈਮਰੇ ਨਾ ਹੁੰਦੇ ਜਾਂ ਬੇਟਾ ਤੁਹਾਡਾ ਨਾ ਦੇਖਦਾ।
ਕੁਛ ਨਹੀਂ ਸੀ ਰਹਿੰਦਾ ਸਰ, ਸਾਡਾ ਕੱਖ ਨਹੀਂ ਸੀ ਰਹਿਣਾ ਅੱਜ। ਅੱਜ ਜਿਹੜੀ ਮੈਂ ਵੀ ਤੁਹਾਨੂੰ ਦਿਸ ਰਹੀ ਹਾਂ, ਨਹੀਂ ਸੀ ਦਿਸਣੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Hamdard TV ਤੇ ਮੈਂ ਹਾਂ ਰਣਦੀਪ ਸਿੰਘ। ਦੋਸਤੋ, ਇਹ ਖਬਰ ਉਹਨਾਂ ਦੇ ਲਈ ਹੈ ਜਿਹੜੇ ਲੋਕ ਆਪਣੇ ਘਰ ਦੇ ਵਿੱਚ ਨੌਕਰ ਰੱਖਦੇ ਆ, ਸਰਵੈਂਟ ਰੱਖਦੇ ਆ, ਕਿਉਂਕਿ ਖਾਸ ਤੌਰ ਤੇ ਕੀ ਹੁੰਦਾ ਹੈ, ਘਰ ਦੇ ਵਿੱਚ ਬਜ਼ੁਰਗ ਹੁੰਦੇ ਆ ਤਾਂ ਆਪਾਂ ਸਰਵੈਂਟ ਰੱਖ ਕੇ ਆਪਾਂ ਬੇਫਿਕਰੇ ਹੋ ਜਾਂਦੇ ਆ ਕਿ ਜਿਹੜੇ ਘਰ ਦੇ ਵਿੱਚ ਆਪਣੇ ਨੌਕਰ ਹੈਗਾ ਰੋਟੀ ਪਾਣੀ ਦਊਗਾ ਔਰ ਸਭ ਕੁਝ ਹੈ। ਔਰ ਅੱਜ ਘਟਨਾ ਪਟਿਆਲਾ ਦੀ ਦੱਸਣ ਜਾ ਰਿਹਾ ਤੁਹਾਨੂੰ, ਪਟਿਆਲਾ ਦੇ ਨਾਭਾ ਰੋਡ ਦੇ ਵਿੱਚ ਮੌਜੂਦ ਆ। ਤਾਂ ਜਿਸ ਪਿੰਡ ਦੀ ਘਟਨਾ ਹੈ ਤਾਂ ਤੁਸੀਂ ਤਸਵੀਰ ਦੇਖ ਸਕਦੇ ਹੋ, ਤਾਂ ਵਧੀਆ ਕੋਠੀ ਬਣੀ ਹੋਈ ਹੈ। ਤਾਂ ਇੱਥੇ ਹੀ ਇੱਕ ਮਹਿਲਾ ਜਿਹੜੀ ਸਰਵੈਂਟ ਰੱਖੀ ਹੋਈ ਸੀਗੀ, ਤਾਂ ਉਹਦੇ ਵੱਲੋਂ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਪਹਿਲਾਂ ਖਾਣੇ ਦੇ ਵਿੱਚ ਕੁਝ ਦਿੱਤਾ ਗਿਆ, ਤਾਂ ਘਰ ਦੇ ਵਿੱਚ ਜਿਹੜੇ ਬਜ਼ੁਰਗ ਸੀ ਉਹਨਾਂ ਦਾ ਜਿਹੜਾ ਮੂੰਹ ਵੀ ਬੰਨ੍ਹ ਦਿੱਤਾ ਗਿਆ। ਤਾਂ ਲਗਾਤਾਰ ਜਿਹੜਾ ਹੈਗਾ ਉਹਨਾਂ ਨੂੰ ਕਿਹਾ ਗਿਆ ਕਿ ਜੋ ਵੀ ਤੁਹਾਡੇ ਕੋਲ ਹੈਗਾ ਉਹ ਕੱਢ ਦਿਓ, ਨਹੀਂ ਤਾਂ ਤੁਹਾਨੂੰ ਮਾਰ ਮੁਕਾ ਦੇਵਾਂਗੇ। ਘਰ ਦੇ ਵਿੱਚ CCTV ਕੈਮਰੇ ਜਿਹੜੇ ਨੇ ਉਹ ਲੱਗੇ ਹੋਏ ਸੀਗੇ। ਸਾਡੇ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦਾ ਜਿਹੜੇ ਕਿ ਘਰ ਦੇ ਵਿੱਚ ਮੌਜੂਦ ਸੀ ਉਸ ਵੇਲੇ। ਬਾਈ ਜੀ, ਕੀ ਨਾਮ ਹੈ ਆਪਣਾ?
ਬਾਈ ਜੀ, ਮੇਰਾ ਨਾਮ ਤੇਜੇਸ਼ਵਰ ਸਿੰਘ ਰੰਧਾਵਾ ਜੀ। ਤੇ ਜਦ ਇਹ ਹਾਲਾਤ ਉਹ ਹੋਏ, ਉਦੋਂ ਉਹ ਜਿਹੜੀ ਨੌਕਰਾਨੀ ਸੀਗੀ ਜੀ, ਉਹ
ਨਹੀਂ, ਘਟਨਾ ਪਹਿਲੇ ਮੈਂ ਤੁਹਾਨੂੰ ਇਹ ਪੁੱਛਣਾ ਚਾਹੂੰਗਾ, ਘਟਨਾ ਜਿਹੜੀ ਹੈਗੀ ਹੈ ਇਹ ਕੱਲ ਰਾਤ ਦੀ ਦੱਸੀ ਜਾ ਰਹੀ ਹੈ, ਕਿੰਨੇ ਕੁ ਵਜੇ ਦੀ ਜਿਹੜੀ ਹੈਗੀ ਹੈ ਘਟਨਾ ਹੋਈ ਹੈ?
ਹਾਂਜੀ, ਕੱਲ ਰਾਤ ਦੀ ਦੱਸੀ ਜਾ ਰਹੀ ਹੈ। ਹਾਂਜੀ, ਇਹ 12 ਕੁ ਵਜੇ ਦੀ ਹੈਗੀ ਆ ਜੀ। 12 ਵਜੇ ਤੋਂ ਲੈ ਕੇ 3 ਵਜੇ ਤੱਕ ਉਹ ਅੰਦਰ ਰਹੇ ਨੇ ਜੀ, ਤੇ ਉਹਨਾਂ ਨੇ ਬਸ ਇੱਥੋਂ ਐਂਟਰੀ ਕੀਤੀ ਹੈ ਗੇਟ, ਮੇਨ ਗੇਟ ਤੋਂ ਜੀ। ਮੇਨ ਗੇਟ ਤੋਂ ਲੈ ਕੇ ਉਹ ਪਿੱਛੇ ਤੱਕ ਗਏ ਨੇ, ਪਿੱਛੋਂ ਫਿਰ ਸਰਵੈਂਟ ਰੂਮ ਹੈ, ਉੱਥੋਂ ਪੌੜੀਆਂ ਚੜ੍ਹ ਕੇ।
ਖੜੀ ਹੁੰਦੀ ਹੈ ਤਾਂ ਵਨ ਬਾਈ ਵਨ ਕਰਦੇ ਹੋਏ ਉਹ ਜਿਹੜੇ ਚੋਰ ਨੇ ਜਿਹੜੇ ਮਾਰਨ ਦੇ ਇਰਾਦੇ ਨਾਲ ਆਏ ਸੀਗੇ, ਤਾਂ ਇਸ ਸੀੜੀਆਂ ਦੇ ਹੁੰਦੇ ਹੀ ਉਹ ਨਿਕਲਦੇ ਆ। ਰੰਧਾਵਾ ਸਾਹਿਬ, ਜਿਸ ਤਰੀਕੇ ਦੇ ਨਾਲ ਤੁਹਾਡੇ ਜਿਹੜੇ ਦਾਦੀ ਜੀ ਨੇ ਇਹ ਰੂਮ ਦੇ ਵਿੱਚ ਬੰਨਿਆ ਸੀ,
ਹਾਂਜੀ, ਇਸ ਰੂਮ 'ਚ ਆਏ ਸੀ ਪਹਿਲਾਂ ਉਹ, ਫਿਰ ਆ ਕੇ ਪਹਿਲਾਂ ਉਹ ਚੈੱਕ ਕਰਕੇ ਗਏ ਨੇ ਕੀ ਹੈ ਕੀ ਕਿਵੇਂ ਨੇ, ਫਿਰ ਉਹਨਾਂ ਨੇ ਤਿੰਨ ਜਾਣੇ ਉੱਪਰੋਂ ਬੁਲਾਏ ਨੇ, ਫਿਰ ਉਹਨਾਂ ਨੇ ਆ ਕੇ ਇੱਥੇ ਬੰਨੇ ਨੇ ਜੀ, ਐਵੇਂ ਸੀ।
ਤਾਂ ਬਿਲਕੁਲ ਤੁਹਾਡੇ ਨਾਲ ਫਿਰ ਤੁਹਾਡੇ ਮਾਤਾ ਜੀ ਸੀ?
ਮੇਰੇ ਨਾਲ ਹਾਂਜੀ, ਮੇਰੇ ਮਦਰ ਸੀਗੇ।
ਤਾਂ ਬਿਲਕੁਲ ਜਿਹੜਾ ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਗੱਲਬਾਤ ਵੀ ਕਰਦੇ ਆ, ਤੁਸੀਂ ਵੀ ਘਰ ਦੇ ਵਿੱਚ ਸੀਗੇ ਉਸ ਦਿਨ ਜੀ?
ਹਾਂਜੀ ਸਰ।
ਤਿੰਨ ਲੋਕ ਸੀਗੇ, ਤਾਂ ਤੁਸੀਂ ਕਿਹੜੇ ਰੂਮ ਦੇ ਵਿੱਚ ਸੀਗੇ
This is our room ਜੀ, ਆ ਸਾਡਾ ਕਮਰਾ ਹੈ।
ਜੀ?
ਮੈਂ ਤੇ ਮੇਰਾ ਬੇਟਾ ਇੱਥੇ ਸੀਗੇ ਤੇ ਮੰਮਾ ਇੱਥੇ ਸੀਗੇ। ਹਾਂਜੀ।
ਤਾਂ ਜਿਸ ਤਰੀਕੇ ਦੇ ਨਾਲ ਪੌੜੀਆਂ ਦਿਖ ਰਹੀਆਂ ਔਰ ਦੂਸਰੇ ਪਾਸੇ ਰੂਮ ਦੀ ਤਾਂ ਡਿਫਰੈਂਸ ਤਾਂ ਬਹੁਤ ਘੱਟ ਹੈਗਾ, ਪਰ ਕੋਈ ਆਵਾਜ਼ ਵਗੈਰਾ, ਕੋਈ ਰੋਲੇ ਰੱਪੇ ਦੀ ਗੱਲ ਨਹੀਂ?
ਨਹੀਂ, ਬਿਲਕੁਲ ਵੀ ਨਹੀਂ ਆਈ ਜੀ, because ਸਾਨੂੰ ਪਹਿਲਾਂ ਹੀ ਉਹਨਾਂ ਨੇ ਕੁਛ I think medicine ਦੇਤੀ ਸੀਗੀ ਖਾਣੇ ਵਿੱਚ ਪਾ ਕੇ, ਜਿਹਦੇ ਕਰਕੇ ਮੈਂ ਵੀ ਬਹੁਤ ਜਲਦੀ ਪੈ ਗਈ, ਮੇਰਾ ਬੇਟਾ ਵੀ ਪੈ ਗਿਆ ਤੇ ਮੰਮਾ ਵੀ ਪੈ ਗਏ ਸੀਗੇ।
ਜੀ।
ਤਾਂ ਅਸੀਂ ਕਾਫੀ ਜਲਦੀ ਅਸੀਂ ਮਤਲਬ ਸੌਂ ਗਏ ਸੀ, ਅਰਾਊਂਡ 11, 11:30 ਵਜੇ ਅਸੀਂ ਸੌਂ ਗਏ ਸੀਗੇ।
ਜਿਸ ਤਰੀਕੇ ਦੇ ਨਾਲ 20 ਦਿਨ ਹੀ ਹੋਏ ਸੀ, ਉਹਨੇ ਪਰਿਵਾਰ ਦੇ ਵਿੱਚ ਕਿਸ ਤਰੀਕੇ ਦਾ ਰਿਹਾ ਮਾਹੌਲ, ਕਿਸ ਤਰ੍ਹਾਂ ਦਾ ਸੀਗਾ ਉਹ ਜਿਹੜੀ ਲੇਡੀ ਸੀ?
ਸਰ, ਉਹ ਤਾਂ ਜਿਵੇਂ ਆਪਦੇ ਆਪ ਨੂੰ ਬਹੁਤ ਬੇਸਿਕ ਕਿ ਮੈਂ ਤਾਂ ਬਹੁਤ ਗਰੀਬ ਹਾਂ, ਮੇਰੇ ਬੱਚੇ ਉੱਥੇ ਨੇਪਾਲ 'ਚ ਨੇ, ਤਾਂ ਮੈਂ ਇੱਥੋਂ ਪੈਸੇ ਕਮਾਉਣ ਆਈ ਹੋਈ ਹਾਂ, ਤਾਂ ਮਤਲਬ ਬਹੁਤ ਲੋੜਮੰਦ ਹਾਂ।
ਜੀ
ਤਾਂ ਉਹਨਾਂ ਨੇ ਹਮੇਸ਼ਾ ਆਪਦੇ ਆਪ ਨੂੰ ਐਂ ਬਹੁਤ ਨੀਡੀ ਸ਼ੋਅ ਕੀਤਾ ਸੀਗਾ।
ਜੀ।
ਹਾਂਜੀ।
ਪਰ ਅਕਸਰ ਹੁੰਦਾ ਕਿ ਆਪਾਂ ਇੱਕ ਵੈਰੀਫਿਕੇਸ਼ਨ ਕਰਵਾਉਂਦੇ ਆ, ਜਿਸ ਤਰੀਕੇ ਦੇ ਨਾਲ ਦੇਖਦੇ ਆ ਕੋਈ ਸਰਵੈਂਟ ਰੱਖਣਾ ਹੈਗਾ ਜਾਂ ਇਸ ਨੂੰ ਲੇਡੀ ਨੂੰ ਮਿਲਵਾਇਆ ਕਿਨੇ ਸੀਗਾ
ਹਾਂਜੀ। ਸਰ, ਸਾਡੇ ਕੋਲ ਪਹਿਲੇ ਇੱਕ ਲੜਕਾ ਸੀਗਾ ਮਦਨ ਨਾਮ ਦਾ, ਤਾਂ ਉਹਨੇ ਆਪਦੀ ਰਿਪਲੇਸਮੈਂਟ ਉਹ ਦੇ ਕੇ ਗਿਆ ਸੀਗਾ, ਉਹ ਚਲਾ ਗਿਆ ਸੀ।
ਜੀ?
ਤਾਂ ਉਹਨਾਂ ਨੇ ਕਿਹਾ ਸੀ ਇਹ ਮੇਰੇ ਦੀਦੀ ਨੇ, ਮੈਨੂੰ ਜਾਣਦੇ ਨੇ, ਤਾਂ ਉਹਨਾਂ ਨੇ ਇਹਨਾਂ ਨੂੰ ਭੇਜਿਆ ਸੀਗਾ। ਤੇ ਵੈਰੀਫਿਕੇਸ਼ਨ ਲਈ ਕਹਿੰਦੇ ਸੀ ਕਿ ਮਤਲਬ ਮਹੀਨੇ ਬਾਅਦ ਮੇਰੇ ਹਸਬੈਂਡ ਆ ਜਾਣਗੇ, ਤਾਂ ਉਹਨਾਂ ਕੋਲੇ ਮੇਰੇ ਸਾਰੇ ਪੇਪਰਸ ਹੈਗੇ ਨੇ। ਮੇਰੇ ਹਸਬੈਂਡ ਦਾ ਵੀ ਕਹਿੰਦੇ ਕੋਈ ਨੇਪਾਲੀ ਸ਼ਨਾਖਤੀ ਕਾਰਡ ਹੁੰਦਾ ਉਹ ਹੈਗਾ ਤੇ ਮੇਰੇ ਕੋਲ ਵੀ ਹੈਗਾ, ਤੇ ਕਹਿੰਦੇ ਫਿਰ ਅਸੀਂ ਉਦੋਂ ਤੁਹਾਨੂੰ ਦੇ ਦਾਂਗੇ।
ਤੇ ਪਰ ਘਟਨਾ ਜਿਹੜੀ ਹੈਗੀ ਆ, ਜਿਸ ਤਰੀਕੇ ਦੇ ਨਾਲ ਵਨ ਬਾਈ ਵਨ ਉਹਨੇ ਬੰਦੇ ਜਿਹੜੇ ਅੰਦਰ ਵਾੜਦੀ ਹੈ ਔਰ ਇਸ ਤਰੀਕੇ ਨਾਲ ਟੇਪ ਜਿਹੜੀ ਬੰਨ੍ਹੀ ਹੈਗੀ ਹੈ ਮਾਤਾ ਜੀ ਦੇ, ਤੇ ਕਿੰਨਾ ਕੁ ਸਮਾਂ ਜਿਹੜਾ ਤੁਹਾਨੂੰ ਲੱਗਿਆ ਕਿ ਪਤਾ ਕਰਨ ਦੇ ਵਿੱਚ, ਜਿਵੇਂ ਪਤਾ ਕਿਸ ਤਰ੍ਹਾਂ ਲੱਗਿਆ ਸਭ ਤੋਂ ਪਹਿਲਾਂ ਤਾਂ?
ਹਾਂਜੀ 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 ਹਾਂਜੀ। ਸਾਨੂੰ ਤਾਂ ਜੀ ਬਿਲਕੁਲ ਮੇਰੇ ਬੇਟੇ ਤੇ ਮੈਨੂੰ ਤਾਂ ਬਿਲਕੁਲ ਵੀ ਆਈਡੀਆ ਵੀ ਨਹੀਂ ਹੋਇਆ। ਐਕਚੁਅਲੀ ਮੇਰੇ ਹਸਬੈਂਡ ਨੇ ਰਾਤ ਨੂੰ ਕੈਮਰਾਜ਼ ਚੈੱਕ ਕੀਤੇ, ਉਹ ਸਾਊਥ ਗਏ ਹੋਏ ਸੀਗੇ, ਹੀ ਵਾਜ਼ ਇਨ Banglore.
ਜੀ
ਤੇ ਉੱਥੋਂ ਉਹਨਾਂ ਨੇ ਜਦੋਂ ਕੈਮਰਾਜ਼ ਆਪਣਾ, ਵੈਸੇ ਹੀ ਉਹਨਾਂ ਨੂੰ ਆਦਤ ਹੈ ਹੀ, ਮਤਲਬ ਉਹਨਾਂ ਨੇ ਚੈੱਕ ਕੀਤਾ, ਉਹਨਾਂ ਨੇ ਤਾਂ ਸਿਰਫ ਮੇਡ ਨੂੰ ਬਾਹਰ ਜਾਂਦੇ ਦੇਖਿਆ ਸੀ ਗੇਟ ਤੋਂ। ਤਾਂ ਉਸ ਤੋਂ ਬਾਅਦ ਉਹ ਸਾਨੂੰ ਕਾਲ ਕਰਨ ਲੱਗ ਗਏ ਕਿ ਇਹ ਮੇਡ ਰਾਤ ਨੂੰ 12 ਕੁ ਵਜੇ ਕਿਉਂ ਗੇਟ ਤੋਂ ਬਾਹਰ ਗਏ ਨੇ। ਉਹਨਾਂ ਕੋਲੇ ਕੁਝ ਪੈਕੇਟ ਜਿਹਾ ਵੀ ਸੀਗਾ ਮੇਡ ਕੋਲੇ। ਤੇ ਅਸੀਂ ਕਿਸੇ ਨੇ ਜਦੋਂ ਫੋਨ 'ਤੇ ਰਿਪਲਾਈ ਨਹੀਂ ਕੀਤਾ, ਤਾਂ then ਉਹਨਾਂ ਨੇ ਮੇਰੇ ਪੇਰੈਂਟਸ ਨੂੰ ਕਾਲ ਕੀਤਾ।
ਕਿ ਐਵੇਂ ਕਰਕੇ there is ਕੁਛ ਮੈਨੂੰ ਫਿਸ਼ੀ ਲੱਗ ਰਿਹਾ, ਕੁਛ ਠੀਕ ਨਹੀਂ ਲੱਗ ਰਿਹਾ ਤੇ ਤੁਸੀਂ ਉੱਥੇ ਘਰੇ ਪਹੁੰਚੋ ਛੇਤੀ ਤੋਂ ਛੇਤੀ। ਤੇ ਇਹਨਾਂ ਨੇ ਆਪਸ ਮੇਰੇ ਮਤਲਬ ਜਿਹੜੇ ਮਾਸੀ ਜੀ ਹੋਣੀ ਨੇ, ਉਹਨਾਂ ਨੇ ਮਾਮਾ ਜੀ ਹੋਣੀ, ਉਹ ਸਾਰੇ ਇਕੱਠੇ ਹੋਏ, ਉਹ ਇੱਧਰ ਨੂੰ ਆਉਣ ਲੱਗੇ ਤੇ ਇਹਨਾਂ ਨੇ ਰੂਪ ਨਿਹਾਲ ਨੂੰ, ਮੇਰੇ ਹਸਬੈਂਡ ਨੂੰ ਕਿਹਾ ਕਿ ਤੁਸੀਂ ਆਲੇ ਦੁਆਲੇ ਨਾ ਜਿਹੜੇ ਪਿੰਡਾਂ ਵਾਲੇ ਹੈਗੇ ਨੇ, ਸਾਡੇ ਕੋਲ ਨੰਬਰ ਹੈਗੇ, ਤੁਸੀਂ ਉਹਨਾਂ ਨੂੰ ਵੀ ਫੋਨ ਕਰਕੇ ਬੁਲਾਓ।
ਅੱਛਾ, ਮਤਲਬ ਸ਼ੱਕ ਜਿਹੜਾ ਹੈਗਾ, ਜਦੋਂ ਇਹ ਕ੍ਰਾਈਮ ਹੋ ਰਿਹਾ ਸੀਗਾ, ਜਦੋਂ ਮਾਤਾ ਜੀ ਨੂੰ ਬੰਨਿਆ ਪਿਆ ਸੀਗਾ, ਤੁਹਾਨੂੰ ਪਤਾ ਲੱਗ ਚੁੱਕਾ ਹੋਇਆ ਸੀ ਉਦੋਂ?
ਹਾਂਜੀ। ਨਹੀਂ, ਮੈਨੂੰ ਨਹੀਂ ਸੀ ਪਤਾ ਲੱਗਿਆ ਜੀ, ਮੇਰੇ ਹਸਬੈਂਡ ਨੂੰ ਪਤਾ ਲੱਗ ਗਿਆ ਸੀ।
ਹਸਬੈਂਡ ਨੂੰ ਤੁਹਾਡੇ ਪਤਾ, ਉਹਨਾਂ ਨੇ ਕੈਮਰੇ ਦੇ ਵਿੱਚ ਜਿਹੜਾ ਕਿ
ਉਹਨਾਂ ਦੇ ਕੈਮਰੇ ਚੈੱਕ ਕੀਤਾ। ਫਿਰ ਉਹਨਾਂ ਨੂੰ ਉਦੋਂ ਜ਼ਿਆਦਾ ਸ਼ੱਕ ਹੋ ਗਿਆ ਕਿਉਂਕਿ ਜਦੋਂ ਉਹਨਾਂ ਨੇ ਦੇਖਿਆ ਕਿ ਉਹ ਉਹਦੇ ਨਾਲ ਉਹ ਕੁਝ ਬੰਦੇ ਲੈ ਕੇ ਵੀ ਅੰਦਰ ਆ ਰਹੀ ਹੈ ਤੇ ਕੁਝ ਬੰਦੇ ਪੌੜੀਆਂ ਤੋਂ ਉਤਰ ਕੇ ਇੱਥੇ ਲੌਬੀ 'ਚ ਪਹੁੰਚ ਚੁੱਕੇ ਨੇ, ਤੇ ਉਹਨਾਂ ਨੇ ਆਪਦੇ ਮਦਰ ਦੇ ਕਮਰੇ 'ਚ ਜਾਂਦਿਆਂ ਦੇਖਿਆ ਤੇ ਫਿਰ ਉਹਨਾਂ ਨੇ ਇਹ ਕਹਿਤਾ ਕਿ ਉਹਦੇ ਨਾਲ ਬੰਦੇ ਵੀ ਨੇ ਤੇ ਉਹ ਕੁਝ ਕਰ ਰਹੇ ਨੇ ਉੱਥੇ, ਤੁਸੀਂ ਛੇਤੀ ਤੋਂ ਛੇਤੀ ਪਹੁੰਚੋ। ਤਾਂ I think ਕੁਝ ਟਾਈਮ ਦੇ ਵਿੱਚ ਹੀ ਵਿਦਇਨ 10-15 ਮਿੰਟ ਸਾਰੇ ਪਹੁੰਚ ਗਏ ਤੇ ਇਹਨਾਂ ਨੇ ਜਦੋਂ ਜਾ ਕੇ, ਇਹ ਘਰ ਸਾਰਾ ਬੰਦ ਸੀਗਾ, ਇਹਨਾਂ ਨੇ ਖਾਸਾ ਰੌਲਾ ਵਗੈਰਾ ਕੀਤਾ ਤੇ ਪਿਛਲੀ ਵਾਲੀ ਜਿਹੜੀ ਸਟੇਅਰ ਸੀਗੀਆਂ ਜਿਹੜੀਆਂ ਨੌਕਰ ਦੇ ਕਮਰੇ ਨੂੰ ਜਾਂਦੀਆਂ ਨੇ, ਇਹ ਉੱਥੋਂ ਦੇ ਉੱਪਰ ਚੜ੍ਹੇ, ਉਦੋਂ ਉਹਨਾਂ ਨੂੰ ਪਤਾ ਲੱਗਿਆ ਤੇ ਉਦੋਂ ਸਾਰੇ ਇੱਧਰ ਉੱਧਰ ਜੰਪ ਕਰ ਗਏ। ਇੱਧਰੋਂ ਵੀ ਭੱਜ ਕੇ ਉੱਪਰ ਪੌੜੀਆਂ ਚੜ੍ਹ ਗਏ ਤੇ ਉਧਰੋਂ ਜੰਪ ਕਰ ਗਏ। ਉੱਪਰਲਾ ਦਰਵਾਜ਼ਾ ਤੋੜ ਕੇ ਆਏ ਨੇ ਜੀ, ਉਹ ਜਿਹੜਾ ਉੱਪਰਲਾ ਆਪਣਾ ਡੋਰ ਹੈਗਾ।
ਮਤਲਬ ਕਿ ਤਿੰਨ ਉਹ ਲੋਕ ਹੋਏ ਤਾਂ ਇੱਕ ਜਿਹੜੀ ਉਹ ਲੇਡੀ ਸੀ ਜੋ ਤੁਹਾਡੇ ਘਰ ਕੰਮ ਕਰਦੀ ਸੀ, ਜਾਣੀ ਕਿ ਚਾਰੋਂ ਜਣੇ ਭੱਜਣ ਸਫਲ ਹੋ ਗਏ।
ਹਾਂਜੀ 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 ਲੇਡੀ ਤਾਂ ਪਹਿਲਾਂ ਹੀ ਨਿਕਲ ਗਈ ਸੀ ਜੀ। ਉਹ ਉੱਥੇ ਸਿਰਫ ਆਹੀ ਜਿਹੜੇ ਮੇਲ ਸੀਗੇ, ਜਿਹੜੇ ਉਹਦੇ ਨਾਲ ਬਾਅਦ ਚੋਂ ਆਏ ਹੋਏ, ਉਹੀ ਰਹਿ ਗਏ ਸੀਗੇ।
ਅੱਛਾ, ਹੁਣ ਨੁਕਸਾਨ ਕਿੰਨਾ ਕੁ ਹੋਇਆ ਮਤਲਬ ਪਰਿਵਾਰ ਦੇ ਵਿੱਚ ਜਿਸ ਤਰੀਕੇ ਨਾਲ ਮਾਤਾ ਜੀ ਨੂੰ ਬੰਨਿਆ?
ਹਾਂਜੀ, ਨੁਕਸਾਨ ਤਾਂ ਜੀ ਜਿਹੜਾ ਮੰਮਾ ਨੇ ਜੂਲਰੀ ਪਾਈ ਹੋਈ ਸੀਗੀ ਉਹ ਸਾਰੀ ਉਤਾਰ ਕੇ ਲੈ ਗਏ ਉਹ, ਤੇ ਉਹਨਾਂ ਦੇ ਪਰਸ 'ਚ ਜਿਹੜਾ ਕੈਸ਼ ਵਗੈਰਾ ਸੀਗਾ ਉਹ।
ਕੁਝ ਵੈਪਨ ਵਗੈਰਾ ਵੀ ਜਿਹੜੇ ਹੈ ਸੀ ਉਹਨਾਂ ਦੇ ਕੋਈ ਹੱਥ ਦੇ ਵਿੱਚ, ਕੋਈ ਕਿਸ ਤਰੀਕੇ ਦੇ ਹਥਿਆਰ ਜਿਹੜੇ ਦੇਖੇ ਗਏ?
ਉਹਨਾਂ ਕੋਲ ਤਾਂ ਸਰ ਜਿੰਨਾ ਕੁ ਸਾਨੂੰ ਬਾਅਦ ਚੋਂ ਹੀ ਪਤਾ ਲੱਗਿਆ ਕਿ ਦੇ ਹੈਡ ਮਤਲਬ ਰੋਡ ਸੀਗੀ ਉਹਨਾਂ ਕੋਲੇ, ਗੈਸ ਲਾਈਟਿੰਗ ਕਿਟਸ ਵਗੈਰਾ ਵੀ ਸੀਗੀਆਂ, ਇਹੋ ਜਿਹਾ ਕੁਝ ਕਾਫੀ ਸਮਾਨ ਉਹਨਾਂ ਨੇ ਉੱਪਰ ਕਮਰੇ 'ਚ ਵੀ ਰੱਖਿਆ ਹੋਇਆ ਸੀਗਾ।
ਅੱਛਾ, ਉਹਨਾਂ ਨੂੰ ਡਰ ਨਹੀਂ ਲੱਗਿਆ ਜਿਸ ਤਰੀਕੇ ਦੇ ਨਾਲ ਪਰਿਵਾਰ ਦੇ ਵਿੱਚ ਤੁਸੀਂ ਦੋ ਲੋਕ ਨਾਲ ਵਾਲੇ ਰੂਮ ਦੇ ਵਿੱਚ ਬਿਲਕੁਲ ਨੇੜੇ ਸੁੱਤੇ ਹੋਏ ਹੋ, ਕਿ ਜਾਂ ਸੀਗਾ ਕਿ ਕੋਈ ਚੀਜ਼ ਮੈਂ ਲਾ ਦਿੱਤੀ ਹੈ, ਇਹ ਨਹੀਂ ਉੱਠ ਪਾਣਗੇ,
ਹਾਂਜੀ, I think sir ਉਹਨੂੰ ਲੇਡੀ ਨੂੰ ਪਹਿਲਾਂ ਹੀ ਪਤਾ ਸੀ, ਉਹ ਬੜੀ ਕੌਨਫੀਡੈਂਟ ਸੀਗੀ ਤੇ ਉਹਨੂੰ ਪਤਾ ਸੀ ਕਿ ਮੈਂ ਇਹਨਾਂ ਨੂੰ ਇੰਨਾ ਖਾਣੇ 'ਚ ਮਿਲਾ ਕੇ ਦਿੱਤਾ ਹੋਇਆ ਤੇ ਉੱਠ ਨਹੀਂ ਪਾਉਣਗੇ।
ਇਹ ਉੱਠ ਨਹੀਂ ਪਾਣਗੇ?
ਹਾਂਜੀ, ਈਵਨ ਜਦੋਂ ਮਾਮਾ ਤੇ ਵੀ ਮੈਨੂੰ ਮਾਮਾ ਤੋਂ ਜਿਵੇਂ ਪਤਾ ਲੱਗਿਆ, ਜਦੋਂ ਉਹਨਾਂ ਤੇ ਵੀ ਅਟੈਕ ਹੋਇਆ ਤਾਂ ਉਹਨਾਂ ਨੂੰ ਵੀ ਇੰਨਾ ਨਹੀਂ ਪਤਾ ਲੱਗਿਆ। ਉਹ ਵੀ ਥੋੜ੍ਹੇ ਬਹੁਤ ਦੇਰ ਬਾਅਦ ਜਾ ਕੇ ਉਹ ਕੌਨਸ਼ੀਅਸ ਹੋਏ ਨੇ ਤੇ ਫਿਰ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਬਿਲਕੁਲ ਰੌਲਾ ਨਹੀਂ ਪਾਉਣਾ ਹੈਗਾ, ਹਾਂਜੀ, ਨਹੀਂ ਤਾਂ ਤੁਹਾਨੂੰ ਮਾਰ ਦਾਂਗੇ।
ਜੀ, ਤਾਂ ਬਿਲਕੁਲ ਮਾਤਾ ਜੀ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਹੂੰ।
ਤਾਂ ਫਿਲਹਾਲ ਤੁਹਾਨੂੰ ਜਿਹੜੀਆਂ ਇਹ ਉਹੀ ਪੌੜੀਆਂ ਦਿਖਾ ਰਹੇ ਆ, ਤਾਂ ਜਿੱਥੋਂ ਇਹ ਐਂਟਰ ਕਰਦੇ ਆ, ਤਾਂ ਐਂਟਰੀ ਤੋਂ ਬਾਅਦ ਹੀ ਜਿਹੜਾ ਮਾਤਾ ਜੀ ਇਸ ਕਮਰੇ ਦੇ ਵਿੱਚ ਹੁੰਦੇ ਆ, ਕਿਉਂਕਿ ਵਿਸ਼ਵਾਸ ਬਣ ਜਾਂਦਾ ਜਦੋਂ ਆਪਣੇ ਘਰ ਕੋਈ ਕੰਮ ਕਰਦਾ ਤਾਂ ਇਸ ਤਰੀਕੇ ਦੀਆਂ ਦਲੀਲਾਂ ਦਿੰਦਾ ਕਿ ਸਾਡੇ ਕੋਲ ਜਿਹੜਾ ਹੈਗਾ ਬੱਚੇ ਭੁੱਖੇ ਮਰਦੇ ਸੀਗੇ, ਅਸੀਂ ਨੇਪਾਲ ਤੋਂ ਆਏ ਹਾਂ, ਉਰੇ ਸਾਨੂੰ ਕੰਮ ਤੇ ਰੱਖ ਲਓ, ਤਾਂ ਇੱਕ ਵਿਸ਼ਵਾਸ ਜਿਹੜਾ ਇਹਨਾਂ ਦੇ ਵੱਲੋਂ ਜਿਹੜਾ ਬਣਾ ਲਿੱਤਾ ਜਾਂਦਾ। ਤਾਂ ਜ਼ਰੂਰ ਇਸ ਚੀਜ਼ ਨੂੰ ਲੈ ਕੇ ਅਸੀਂ ਲੋਕਾਂ ਨੂੰ ਵੀ ਅਸੀਂ ਅਗਾਹ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਲੋਕ ਆਪਣੇ ਘਰਾਂ ਦੇ ਵਿੱਚ ਰੱਖਦੇ ਆ, ਸਰਵੈਂਟ ਰੱਖਦੇ ਆ ਜਾਂ ਨੌਕਰ ਰੱਖਦੇ ਆ, ਇਹ ਉਹੀ ਕਿਚਨ ਹੈ ਜਿੱਥੇ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਇੱਕ ਵੀਡੀਓ ਦੇ ਵਿੱਚ ਚੱਲਦਾ ਔਰ ਜਿਹੜਾ ਸਾਗ ਦੇ ਵਿੱਚ ਕੁਝ ਮਿਲਾ ਕੇ ਉਹ ਲੇਡੀ ਦੇ ਵੱਲੋਂ ਦੇ ਦਿੱਤਾ ਜਾਂਦਾ ਹੈਗਾ। ਤਾਂ ਜ਼ਰੂਰ ਮਾਤਾ ਜੀ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਤਾਂ ਬਿਲਕੁਲ ਅਵੇਅਰ ਵੀ ਹੋਣਾ ਚਾਹੀਦਾ। ਬਿਲਕੁਲ ਮਾਤਾ ਜੀ ਸਾਡੇ ਨਾਲ ਨੇ। ਮਾਤਾ ਜੀ, ਸਭ ਤੋਂ ਪਹਿਲਾਂ ਤਾਂ ਸਿਹਤ ਕਿਵੇਂ ਹੈ ਤੁਹਾਡੀ?
ਠੀਕ ਹੈ ਜੀ, ਹੁਣ ਤਾਂ ਠੀਕ ਹੈ।
ਜਿਸ ਤਰੀਕੇ ਦੇ ਨਾਲ ਫੋਟੋ 'ਚ ਦੇਖਿਆ ਜਾ ਰਿਹਾ, ਬਹੁਤ ਮੂੰਹ ਦੇ ਉੱਤੇ ਟੇਪਸ ਲਪੇਟੀਆਂ ਹੋਈਆਂ ਸੀਗੀਆਂ, ਸੱਟ ਚੋਟ ਤਾਂ ਨਹੀਂ ਲੱਗੀ ਕਿਸੇ ਜ਼ਿਆਦਾ?
ਬਸ ਆਹ ਥੋੜ੍ਹਾ ਜਿਹਾ ਮੂੰਹ ਪੱਕ ਗਿਆ, ਜ਼ਿਆਦਾ ਟੇਪ ਸੀਗੀ, ਵਾਲ ਵੀ ਉਤਰੇ ਨੇ ਅਤੇ ਵਾਲਾਂ 'ਤੇ ਵੀ ਟੇਪ ਲਾਤੀ ਸੀ ਕੁਛ, ਇੱਥੇ ਬਾਂਹ 'ਤੇ ਦੇਖੋ ਥੋੜ੍ਹਾ ਨੀਲ ਪਿਆ ਹੋਇਆ ਕੁਛ, ਕੋਈ ਇਸ ਤਰ੍ਹਾਂ ਕਰ ਗਏ।
ਜੀ।
ਅਤੇ ਲੱਤਾਂ ਹੁਣ ਮੈਂ ਨਹੀਂ ਚੈੱਕ ਕੀਤੀ, ਲੱਤਾਂ 'ਤੇ ਵੀ ਕੀ ਕਰਕੇ ਗਏ ਨੇਗੇ ਅਤੇ ਐਵੇਂ ਹੁਣ ਤਾਂ ਠੀਕ ਹੈ।
ਮਾਤਾ ਜੀ, ਜਿਸ ਤਰੀਕੇ ਨਾਲ ਦੱਸਿਆ ਜਾਂਦਾ ਕਿ 20 ਕੁ ਦਿਨ ਹੀ ਹੋਏ ਸੀਗੇ, ਇਸ ਤਰੀਕੇ ਨਾਲ ਪਰਿਵਾਰ ਦੇ ਵਿੱਚ ਲਗਾਤਾਰ ਆਪਾਂ ਵਿਸ਼ਵਾਸ ਕਰਨਾ ਵੀ ਬੜਾ ਹੋ ਜਾਂਦਾ ਹੈਗਾ, ਕਿਵੇਂ ਵਿਸ਼ਵਾਸ ਲਾਇਕ ਬਣ ਗਈ ਸੀ ਉਹ ਲੇਡੀ?
ਹਾਂ, ਬਣ ਗਈ ਸੀ ਵੈਸੇ, ਉਹ ਚੰਗੀ ਸੀ, ਅਦਰਵਾਈਜ਼ ਤਾਂ ਉਹ ਜਿਵੇਂ ਉਹ ਬਿਹੇਵ ਕਰਦੀ ਸੀ ਤਾਂ ਠੀਕ ਲੱਗਦੀ ਸੀਗੀ ਵੀ ਠੀਕ ਹੈ, ਖਾਣਾ ਖਾਇਆ ਜਾਂ, ਪਰ ਜਿਵੇਂ ਦੁਪਹਿਰੇ ਅਸੀਂ ਉਹਨੂੰ ਕਿਹਾ ਸੀ 3 ਵਜੇ ਤੋਂ ਲੈ ਕੇ 5 ਵਜੇ ਤੱਕ ਤੇਰਾ ਰੈਸਟ ਹੈ, ਉਹ 2 ਵਜੇ ਚਲੀ ਜਾਂਦੀ ਸੀ। 2 ਵਜੇ ਮੇਰਾ ਕੰਮ ਹੋ ਗਿਆ, ਮੈਂ ਗਈ, ਅਤੇ ਫਿਰ ਮੈਂ ਕਹਿਣਾ ਮੈਂ ਬਾਹਰ ਲਾ ਲਾ, ਮੈਂ ਬਾਹਰ ਲਾ ਕੇ ਚਲੋ ਚਲੀ ਜਾਂਦੀ ਸੀਗੀ ਉਹ, ਫਿਰ 5-6 ਵਜੇ ਆਉਂਦੀ ਸੀ ਨੀਚੇ, ਇਸ ਤਰ੍ਹਾਂ ਹੀ ਕਰਦੀ ਸੀ।
ਕਦੀ ਮਾਤਾ ਜੀ ਸ਼ੱਕ ਨਹੀਂ ਹੋਇਆ 20 ਦਿਨ ਦੇ ਵਿੱਚ ਜਿਸ ਤਰੀਕੇ ਦੇ ਨਾਲ ਤੁਹਾਨੂੰ ਜਿਸ ਤਰ੍ਹਾਂ ਦੱਸ ਰਹੇ ਕਿ ਲੜਕਾ ਪਹਿਲੇ ਰਖਵਾ ਕੇ ਗਿਆ ਇਹਨੂੰ, ਕੋਈ ਇਹਦੇ ਨੂੰ ਮਿਲਣ ਆਉਂਦਾ ਹੋਵੇ ਜਾਂ ਕੋਈ ਫੋਨ ਵਗੈਰਾ ਤੇ ਗੱਲਬਾਤ ਸੁਣੀ ਹੋਵੇ?
ਫੋਨ ਤਾਂ ਕਰਦੀ ਰਹਿੰਦੀ ਸੀ ਹਰ ਟਾਈਮ, ਪਰ ਕਹਿੰਦੀ ਸੀ ਆ ਮੇਰੇ ਬੱਚੇ ਨੇ, ਤਿੰਨ ਚਾਰ ਬੱਚਿਆਂ ਨਾਲ ਗੱਲ ਕਰਦੀ ਸੀ, ਹਮੇਸ਼ਾ ਕਰਦੀ ਸੀ, ਰੋਜ਼ ਕਰਦੀ ਸੀ ਉਹ।
ਬੇਸਿਕਲੀ ਹੈ ਨੇਪਾਲ ਦੀ ਸੀਗੀ ਜੀ ਇਹ? ਕੋਈ ਆਪਣਾ ਕੋਈ ਆਧਾਰ ਕਾਰਡ ਜਾਂ ਆਪਾਂ ਘਰ ਦੇ ਵਿੱਚ ਰੱਖਦੇ ਹਾਂ ਕੋਈ ਇਸ
ਨੇਪਾਲ ਦੀ ਹੋਈ ਸੀ। ਨਹੀਂ ਨਹੀਂ, ਉਹ ਨਹੀਂ ਸੀਗਾ ਮੇਰੇ ਕੋਲ, ਉਹਦਾ ਨਹੀਂ ਸੀ ਲਿਆ, ਉਹ ਆਧਾਰ ਕਾਰਡ ਨਹੀਂ ਸੀਗਾ। ਉਹ ਤਾਂ ਕਹਿ ਰਹੀ ਸੀ ਮੈਂ ਤੁਹਾਡੇ 2-4 ਦਿਨ 'ਚ ਦਾ ਆਧਾਰ ਕਾਰਡ ਲਿਆ ਦੂੰਗੀ, ਮੇਰਾ ਦਿੱਤਾ ਹੋਇਆ ਬਣਨਾ ਦਿੱਤਾ ਹੋਇਆ ਗੁੰਮ ਗਿਆ ਸੀ ਕਹਿੰਦੀ ਮੇਰਾ। ਮੈਂ ਕਿਹਾ ਚਲੋ ਲਿਆਊਗੀ, ਚੰਗੀ ਹੈ ਫਿਰ ਵੀ ਠੀਕ ਹੈ, ਮੈਨੂੰ ਚੰਗੀ ਲੱਗਦੀ ਸੀ ਉਹ, ਠੀਕ ਸੀ, ਮੈਨੂੰ ਐਂ ਲੱਗਦੀ ਸੀ ਵੀ ਇਸ ਤਰ੍ਹਾਂ ਦਾ ਕੁਛ ਕਰ ਨਹੀਂ ਸਕਦੀ ਇਹ।
ਜੀ। ਹਾਂ, ਤੇ ਮਾਤਾ ਜੀ ਲਾਸਟ ਜਿਹੜੀ ਤੁਹਾਡੀ ਉਹਦੇ ਨਾਲ ਗੱਲਬਾਤ ਹੋਈ ਹੈ, ਖਾਣਾ ਵਗੈਰਾ ਦਿੱਤਾ ਉਹਨੇ ਤੁਹਾਨੂੰ?
ਹਾਂ, ਉਹ ਰਾਤ ਨੂੰ ਮੇਰੇ ਖਿਆਲ 9:30 9:45 ਵਜੇ ਉਹਨੇ ਸਾਗ ਬਣਾਇਆ ਸੀ।
ਉਹ ਕਿੰਨੇ ਕੁ ਵਜੇ ਦਾ ਸਮਾਂ ਸੀ?
ਮੈਂ ਸਾਗ ਮੈਂ ਘੋਟ ਘੂਟ ਕੇ ਆਪ ਪੈ ਗਈ ਆ ਕੇ ਇੱਧਰ ਆਪਣੇ ਰੂਮ 'ਚ, ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਮਨੀਸ਼ਾ ਤੜਕਾ ਲਾ ਕੇ ਮੈਨੂੰ ਰੋਟੀ ਦੇ ਦੇ। ਉਹ ਜਦੋਂ ਉਹਨੇ ਤੜਕਾ ਲਾਇਆ ਨਾ, ਤੜਕਾ ਲਾ ਕੇ ਬਾਅਦ 'ਚ ਕਹਿੰਦੀ ਮੈਂ ਇੱਕ ਮਿੰਟ ਉੱਪਰ ਜਾਇਆ ਮੈਂ ਬਾਥਰੂਮ। ਮੈਂ ਕਿਹਾ ਜਾਇਆ, ਮੈਂ ਕਿਹਾ ਚਲ ਆ ਕੇ ਦੇ ਦੀ ਕੋਈ ਨਾ। ਆ ਗਈ ਉਹ, ਉਦੋਂ ਕੁਛ ਲੈ ਕੇ ਆਈ ਨਾਲ ਅਤੇ ਉਹਨੇ ਉਹ ਸਾਗ 'ਚ ਮਿਕਸ ਕਰਤਾ ਅਤੇ ਫਿਰ ਸਾਨੂੰ ਉਹ ਰੋਟੀ ਮੈਨੂੰ ਦੇ ਗਈ ਪਹਿਲਾਂ, ਫਿਰ ਮੇਰੀ ਡਾਟਰ ਇਨ ਲਾ ਤਾਂ ਆਪੇ ਪਾ ਲਿਆਈ, ਇਹਨੂੰ ਦੇਤੀ। ਇਹਨੇ ਇਹ ਤਾਂ ਸਾਗ ਬਹੁਤ ਘੱਟ ਖਾਂਦਾ ਅਤੇ ਇਹਨੇ ਤਾਂ ਮਾੜੀ ਮੋਟੀ ਬੁਰਕੀ ਬਰਕੀ ਲਈ, ਇਹਨੂੰ ਐਡਾ ਨਸ਼ਾ ਨਹੀਂ ਹੋਇਆ ਉਹਨੂੰ।
ਜੀ। ਮਾਤਾ ਜੀ, ਰੋਟੀ ਕਿੰਨੇ ਕੁ ਵਜੇ ਖਾ ਲਈ ਸੀ ਤੁਸੀਂ?
9, 9, 9:30 ਹੈ ਨਾ, 9:30 ਵਜੇ, ਹਾਂ ਟਾਈਮ ਕੋਈ
ਤਾਂ ਉਸ ਤੋਂ ਬਾਅਦ ਫਿਰ ਕੋਈ ਜਿਸ ਤਰੀਕੇ ਦੇ ਨਾਲ ਮਿਲਾਇਆ ਗਿਆ, ਕੋਈ ਤੁਹਾਨੂੰ ਨੀਂਦ ਜਾਂ ਕੋਈ ਚੱਕਰ ਇਸ ਤਰੀਕੇ ਦੇ ਨਾਲ ਕੋਈ?
ਆਇਆ ਮੈਨੂੰ ਨਾ। ਨਹੀਂ, ਇਹ ਲੋਕ ਲਾਉਣ ਗਈ ਬਾਹਰ ਮੇਰੀ ਡਾਟਰ ਲਾਏ ਤਾਂ ਕਹਿੰਦੀ ਮੈਂ ਲੋਕ ਤਾਂ ਲਾਉਣ ਗਈ ਪਰ ਮੰਮੀ ਮੈਥੋਂ ਤੁਰਿਆ ਨਹੀਂ ਸੀ ਜਾ ਰਿਹਾ, ਮਤਲਬ ਪਰ ਇੰਨੀ ਆਏ ਨਹੀਂ ਲੱਗਿਆ, ਐਂ ਲੱਗਿਆ ਵੀ ਜਿਵੇਂ ਸ਼ਾਇਦ ਮੇਰੇ ਲੱਤਾਂ ਵੈਸੇ ਹੀ ਦੁਖ ਰਹੀਆਂ ਨੇ।
ਜੀ।
ਅਤੇ ਮੈਂ ਜਦੋਂ ਅੰਦਰ ਪਈ ਤਾਂ ਮੈਂ ਕਿਹਾ ਵੀ ਮੈਨੂੰ ਨਾ ਹੋਰ ਤਰ੍ਹਾਂ ਲੱਗ ਰਿਹਾ ਵੀ ਜਿਵੇਂ ਨੀਂਦ ਜਿਹੀ ਆਉਂਦੀ ਹੁੰਦੀ ਹੈ ਨਾ। ਮੈਂ ਇਹਨੂੰ ਬੁਲਾਇਆ, ਮੈਂ ਕਿਹਾ ਤੇਜੇਸ਼ਵਰ ਵੀ ਮੇਰਾ ਦਰਵਾਜ਼ਾ ਲਾ ਜਾ, ਨਾਲੇ ਨਾਲੇ ਲਾਈਟ ਬੰਦ ਕਰ ਜਾ, ਮੈਥੋਂ ਉੱਠਿਆ ਨਹੀਂ ਜਾ ਰਿਹਾ। ਕਹਿੰਦਾ ਦਾਦੀ ਜੀ ਤੰਗ ਹੋ ਤਾਂ ਮੈਂ ਮੰਮਾ ਨੂੰ ਉਠਾ ਲਾਂ, ਮੰਮਾ ਵੀ ਸੌਂ ਗਈ। ਮੈਂ ਕਿਹਾ ਤੂੰ ਨਹੀਂ ਨਹੀਂ ਉਹਨੂੰ ਉਠਾਈ ਕੋਈ ਨਾ, ਮੈਂ ਕਿਹਾ ਠੀਕ ਹੋ ਜੂੰਗੀ ਮੈਂ।
ਮੈਨੂੰ ਹੋ ਜਾਂਦਾ ਹੈ ਨਾ ਅਕਸਰ ਆਈਂ, ਅਤੇ ਮੈਂ ਆਪਦੀ ਨੀਂਦ ਦੀ ਗੋਲੀ ਵੀ ਲੈਂਦੀ ਹਾਂ।
ਮਤਲਬ ਤੁਹਾਨੂੰ ਲੱਗਿਆ ਕਿ ਸ਼ਾਇਦ ਕੋਈ ਗੋਲੀ ਦਾ ਅਸਰ ਹੋਊਗਾ ਜਾਂ ਜਿਸ ਤਰੀਕੇ ਦੇ ਨਾਲ ਉਮਰ।
ਮੈਂ ਨਵੀਂ ਦਵਾਈ ਬਦਲੀ ਸੀ, ਹਾਰਟ ਦੀ ਪ੍ਰੋਬਲਮ ਹੈ। ਅਤੇ ਫਿਰ ਮੈਨੂੰ ਉਹ ਇਹ ਲੈ ਆਇਆ ਆਪਣੀ ਮੰਮੀ ਨੂੰ ਵੀ ਦਾਦੀ ਠੀਕ ਨਹੀਂ ਹੈਗੇ। ਇਹ
ਮਾਤਾ ਜੀ, ਦਿਖਾਓਗੇ ਕਿਹੜਾ ਕਮਰਾ ਸੀਗਾ ਜਿਸ ਤਰੀਕੇ ਦੇ ਨਾਲ ਜਿੱਥੇ ਇੱਕ ਫੋਟੋ ਜਿਹੜੀ ਹੈਗੀ ਆ ਉਹ ਵਾਇਰਲ ਹੋ ਰਹੀ ਹੈ, ਜਿਹੜੀ ਦਿਖਾ ਰਹੇ ਹੋ ਤੁਸੀਂ ਟੇਪ ਨਾਲ ਬੰਨਿਆ ਹੋਇਆ। ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਉਹ ਆਪਣੇ ਪਰਿਵਾਰ ਵਾਂਗੂ ਬਣ ਜਾਂਦੇ ਆ। ਉਸ ਤੋਂ ਬਾਅਦ ਖਾਣਾ ਵਗੈਰਾ ਵੀ ਬਣਾਉਂਦੇ ਆ। ਆਪਾਂ ਵਿਸ਼ਵਾਸ ਕਰ ਲੈਂਦੇ ਆ ਕਿ ਚਲੋ ਕੋਈ ਨਹੀਂ ਯਾਰ, ਗਰੀਬ ਬੰਦਾ ਹੈ ਜਾਂ ਕੋਈ ਗੱਲ ਨਹੀਂ, ਇਹ ਬਾਹਰੋਂ ਆਏ ਹੋਏ ਨੇ। ਤਾਂ ਇਹ ਉਹੀ ਬੈੱਡ ਹੈ ਇੱਥੇ। ਮਾਤਾ ਜੀ, ਤੁਸੀਂ ਉਸ ਵੇਲੇ ਲੇਟੇ ਹੋਏ ਸੀ ਜਦੋਂ ਉਹ ਆਏ ਨੇ ਤੁਹਾਡੇ ਕੋਲੇ?
ਮੈਂ ਇੱਥੇ ਪਈ ਸੀ, ਹਾਂਜੀ ਹਾਂ, ਇੱਥੇ ਪਈ ਸੀ ਮੈਂ। ਇੱਥੇ ਪੈ ਕੇ ਮੈਨੂੰ ਤਾਂ ਐਂ ਨਹੀਂ ਪਤਾ ਲੱਗਿਆ ਕਿਹੜੇ ਵੇਲੇ ਅੰਦਰ ਵੜੇ ਨੇ ਉਹ, ਕਿਉਂਕਿ ਥੋੜ੍ਹਾ ਨਸ਼ਾ ਤਾਂ ਸੀਗਾ ਹੀ ਅਤੇ ਨੀਂਦ ਨਾਲ ਦੀ ਨਾਲ ਆ ਗਈ।
ਜੀ।
ਅਤੇ ਉਹਨਾਂ ਨੇ ਜਦੋਂ ਮੈਨੂੰ ਬੰਨ੍ਹ ਲਿਆ ਨਾ, ਮੈਨੂੰ ਫੇਰ ਪਤਾ ਲੱਗਿਆ। ਮੈਂ ਕਿਹਾ ਇਹ ਕੀ ਹੋ ਰਿਹਾ?
ਨਹੀਂ, ਸਭ ਤੋਂ ਪਹਿਲਾਂ ਮਾਤਾ ਜੀ ਮੈਂ ਇਹ ਪੁੱਛਣਾ ਚਾਹਾਂਗਾ, ਤੁਸੀਂ ਸੁੱਤੇ ਪਏ ਸੀਗੇ, ਸਭ ਤੋਂ ਪਹਿਲਾਂ ਕੀ ਹਰਕਤ ਕੀ ਕੀਤੀ ਉਹਨਾਂ ਨੇ? ਆਉਣ ਦੇ ਸਾਰ ਕੋਈ ਗਲਾ ਦੱਬਣ ਦੀ ਕੋਸ਼ਿਸ਼ ਕੀਤੀ ਹੈ ਜਾਂ ਕਿਸ ਤਰੀਕੇ ਦੇ ਨਾਲ?
ਨਹੀਂ ਨਹੀਂ, ਉਹਨਾਂ ਨੇ ਇੱਕਦਮ ਮੈਨੂੰ ਫੜ ਕੇ ਬਸ ਮੈਨੂੰ ਮੇਰਾ ਮੂੰਹ ਬੰਨ੍ਹਤਾ ਪਹਿਲਾਂ ਤਾਂ, ਸਭ ਤੋਂ ਪਹਿਲਾਂ ਮੂੰਹ ਬੰਨ੍ਹਿਆ, ਫਿਰ ਉਹਨਾਂ ਨੇ ਮੇਰਾ ਲੱਤਾਂ ਬੰਨੀਆਂ, ਫਿਰ ਬਾਹਾਂ, ਮਤਲਬ ਜੇ ਮੈਂ ਕੁਛ ਵੀ ਹਿਲਾ ਰਹੀ ਸੀ ਉਹੀ ਮੇਰਾ ਬੰਨ੍ਹ ਦਿੰਦੇ।
ਜੀ।
ਫਿਰ ਇੱਥੋਂ ਹੱਥ।
ਤੇ ਉਹ ਲੇਡੀ ਨਾਲ ਸੀਗੀ ਜਿਹੜੀ ਤੁਸੀਂ ਸਰਵੈਂਟ ਰੱਖੀ ਹੋਈ ਸੀ?
ਉਹ ਲੇਡੀ ਇੱਥੇ ਖੜ੍ਹੀ ਸੀਗੀ, ਹਾਂ ਇੱਥੇ ਖੜ੍ਹੀ ਸੀ ਉਹ।
ਤੁਸੀਂ ਤਾਂ ਦੇਖ ਕੇ ਇੱਕਦਮ ਹੱਕੇ ਬੱਕੇ ਰਹਿ ਗਏ ਹੋਵੋਗੇ ਕਿ ਦਿਖਿਆ ਨਹੀਂ।
ਨਹੀਂ, ਮੈਨੂੰ ਦਿਖਿਆ ਨਹੀਂ ਕੁਛ ਵੀ, ਮੈਨੂੰ ਦਿਖਿਆ ਹੀ ਨਹੀਂ ਕੁਛ ਵੀ। ਮੈंने ਅੱਖਾਂ ਤੱਕ ਬੰਦ ਕਰਤੀਆਂ ਸੀ ਨਾ ਉਹਨਾਂ ਨੇ, ਬਿਲਕੁਲ ਮੈਨੂੰ ਕੁਛ ਨਹੀਂ ਦਿਖਿਆ।
ਹੂੰ
ਪਰ ਫਿਰ ਬਾਅਦ 'ਚ ਥੋੜ੍ਹਾ ਜਿਹਾ ਅੱਖਾਂ ਖੋਲ੍ਹ ਕੇ ਦੇਖਿਆ, ਇੱਕ ਬੰਦਾ ਮੈਨੂੰ ਦਿਸਿਆ ਬੜਾ ਵਧੀਆ, ਅਤੇ ਉਹ ਬੰਦਾ ਮੈਨੂੰ ਠੀਕ ਦਿਸਿਆ ਵੀ ਐਨ ਮੋਟਾ ਹੱਟਾ ਕੱਟਾ।
ਹੂੰ
ਮੈਨੂੰ ਕਹਿੰਦਾ ਮਰਨਾ ਹੈ ਕਿ ਜੀਣਾ ਹੈ, ਨਹੀਂ ਤੂੰ ਚੁੱਪ ਕਰ ਜਾ, ਮੈਨੂੰ ਕਹਿੰਦਾ
ਹੂੰ ਅੱਛਾ, ਤੁਹਾਨੂੰ ਕਿਹਾ ਗਿਆ ਕਿ ਰੌਲਾ ਪਾਉਂਗੇ ਤਾਂ ਮਾਰ ਦਾਂਗੇ,
ਮਾਰ ਦਾਂਗੇ। ਉਹਦੇ ਕੋਲ ਹਥਿਆਰ ਵੀ ਸੀ, ਉਹ ਇੰਨੀ ਸਾਰੀ ਸਟਿੱਕ ਜਿਹੀ ਸੀ ਸਟੀਲ ਜਿਹੇ ਦੀ, ਅਤੇ ਉਹਦੇ ਮੂਹਰੇ ਉਹ ਲੱਗਿਆ ਹੋਇਆ ਸੀਗਾ ਜਿਵੇਂ ਕੀ ਕਹਿੰਦੇ ਹੁੰਦੇ ਨੇ ਆਪਣੇ ਕੋਈ ਦਾਤਰ ਟਾਈਪ, ਹਾਂ।
ਕੋਈ ਦਾਤਰ ਟਾਈਪ ਜਿਹਾ।
ਉਹ ਉਹਨੇ ਮੇਰੇ ਇੱਥੇ ਗਲੇ 'ਤੇ ਰੱਖ ਲਿਆ, ਕਹਿੰਦਾ ਫਿਰ ਮਾਰ ਦੂੰ ਅਗਰ ਬੋਲੋਗੇ।
ਹੂੰ ਅੱਛਾ ਮਾਤਾ ਜੀ, ਮੈਂ ਇਹ ਖਾਸ ਤੌਰ ਤੇ ਪੁੱਛਣਾ ਚਾਹਾਂਗਾ ਕਿ ਜਿਹੜੇ ਲੋਕ ਆਏ ਸੀ, ਕੋਈ ਉਹ ਵੀ ਨੇਪਾਲੀ ਟਾਈਪ ਸੀਗੇ ਜਾਂ ਕੋਈ
ਨੇਪਾਲੀ ਸੀ ਸਾਰੇ, ਸਾਰੇ ਨੇਪਾਲੀ ਸੀ, ਨੇਪਾਲੀ ਸੀ ਸਾਰੇ, ਹਾਂ।
ਜਾਂ ਕਦੀ ਪਹਿਲਾਂ ਦੇਖਿਆ ਜਿਸ ਤਰ੍ਹਾਂ ਉਹ ਮੁੰਡਾ ਲੱਗਿਆ ਹੋਇਆ ਸੀ ਜਾਂ ਇਹ ਬੰਦੇ ਆਏ ਹੋਣ ਕੋਈ ਇਸ ਤਰ੍ਹਾਂ?
ਨਹੀਂ, ਮੈਂ ਪਹਿਲਾਂ ਕਦੇ ਨਹੀਂ ਦੇਖਿਆ ਇਸ ਤਰ੍ਹਾਂ ਦੇ ਬੰਦੇ। ਪਰ ਇਹਨਾਂ ਨੇ ਜਿਹੜੀ ਮਤਲਬ ਜਿਹੜਾ ਭਰਾ ਆਇਆ ਸੀ ਨਾ ਇਹਦਾ ਰੱਖੜੀ ਨੂੰ 9 ਨੂੰ ਸੀ ਜਾਂ ਕਿੰਨੀ ਤਰੀਕ ਨੂੰ, ਉਹ ਸੀਗਾ ਨਾਲ, ਉਹ ਨਾਲ ਸੀਗਾ।
ਜੀ। ਅੱਛਾ, ਇੱਕ ਵਾਰ ਪਹਿਲੇ ਗੇੜਾ ਮਾਰ ਗਿਆ ਸੀ ਰੱਖੜੀ।
ਇੱਕ ਉਹ ਪਰ ਅੱਧਾ ਘੰਟਾ ਬਾਹਰ ਬੈਠ ਕੇ ਹੀ ਚਲਾ ਗਿਆ ਸੀਗਾ, ਅੰਦਰ ਨਹੀਂ ਉਹ ਆਇਆ। ਇਹ ਤਾਂ
ਪਰ ਉਸ ਤੋਂ ਬਾਅਦ ਜਿਵੇਂ ਮਾਤਾ ਜੀ ਤੁਹਾਨੂੰ ਬੰਨ੍ਹ ਲਿੱਤਾ ਗਿਆ ਤਾਂ ਫਿਰ ਕੀ ਕੁਝ ਜਿਹੜਾ ਹੈਗਾ ਇੱਥੋਂ ਲੈ ਕੇ ਗਏ ਉਹ?
ਬਸ ਫਿਰ ਉਹਨਾਂ ਨੇ ਪਹਿਲਾਂ ਤਾਂ ਮਤਲਬ ਅੰਦਰ ਫਰੋਲਾ ਫਰਾਲੀ ਸਾਰਾ ਖੋਲ੍ਹਤਾ, ਮੇਰਾ ਪਰਸ ਪਿਆ ਸੀ ਉਹ ਮੁੱਦਾ ਮਾਰਤਾ ਹੈ ਨਾ। ਅਤੇ ਫਿਰ ਜਦੋਂ ਅੰਦਰੋਂ ਸਭ ਕੁਛ ਚੱਕ ਲਿਆਏ ਉਹ, ਅਤੇ ਕੋਈ ਖਾਸ ਨਹੀਂ ਮਿਲਿਆ ਉਹਨਾਂ ਨੂੰ, ਇੱਕ ਦੋ ਰਿੰਗਸ ਅਤੇ ਇੱਕ ਇਹਦੀ ਰਿੰਗ ਮਿਲੀ, ਉਹ ਲੈ ਕੇ ਆ ਗਏ। ਫਿਰ ਮੈਨੂੰ ਉਹਨਾਂ ਨੇ ਦੇਖ ਲਿਆ, ਕੁਦਰਤੀ ਦੇਖ ਲਿਆ ਮੇਰਾ ਹੱਥ ਵੀ ਰਿੰਗ ਪਾਈ ਵੀ ਹੈ ਮਹਿੰਗੀ ਕਾਫੀ।
ਜੀ।
ਉਹਨਾਂ ਨੇ ਫਿਰ ਖਿੱਚੀ, ਬਹੁਤ ਖਿੱਚੀ। ਮੈਨੂੰ ਐਂ ਲੱਗਿਆ ਜੇ ਨਾ ਨਿਕਲੀ ਤਾਂ ਇਹਨਾਂ ਨੇ ਮੇਰੀ ਉਂਗਲ ਕੱਟ ਦੇਣੀ ਹੈ।
ਪੱਕਾ ਕੱਟ ਦਿੰਦੇ ਉਹ। ਆਹ ਵਾਲੀ ਮੇਰੇ, ਉਹ ਮੈਂ ਹਰ ਟਾਈਮ ਪਾ ਕੇ ਰੱਖਦੀ ਸੀ ਅਤੇ ਉਹ ਮੇਰੀ ਖਿੱਚ ਕੇ ਲੈ ਗਏ। ਉਹ ਲੱਖ ਡੇਢ ਲੱਖ, 1.5 ਲੱਖ ਦੀ ਸੀਗੀ ਅਪਰੋਕਸੀਮੇਟਲੀ, ਡਾਇਮੰਡ ਦੀ ਸੀ।
ਮਾਤਾ ਜੀ, ਲੱਗਦਾ ਸੀ ਕਿਤੇ ਹੋਰ ਵੱਡੇ ਇਰਾਦੇ ਨਾਲ ਆਏ ਸੀਗੇ ਘਰ ਦੇ ਵਿੱਚ ਹੋਰ?
ਉਹ ਆਏ ਵੱਡੇ ਇਰਾਦੇ ਨਾਲ ਸੀ, ਪਰ ਉਹ ਮੇਰੇ ਬੇਟੇ ਨੇ ਜਦ ਫੋਨ ਕਰਤਾ, ਮੁੰਡੇ ਆ ਗਏ, ਇਹ ਆ ਗਏ, ਸਾਰੇ ਰਿਸ਼ਤੇਦਾਰ ਆ ਗਏ, ਤਾਂ ਉਹਨਾਂ ਦਾ ਦਾਅ ਨਹੀਂ ਲੱਗਿਆ।
ਲੱਗਦਾ ਸੀ ਕਿ ਅਗਰ CCTV ਕੈਮਰੇ ਨਾ ਹੁੰਦੇ ਜਾਂ ਬੇਟਾ ਤੁਹਾਡਾ ਨਾ ਦੇਖਦਾ?
ਤਾਂ ਸਾਡਾ ਕੁਛ ਨਹੀਂ ਸੀ ਰਹਿੰਦਾ ਸਰ, ਸਾਡਾ ਕੱਖ ਨਹੀਂ ਸੀ ਰਹਿਣਾ ਅੱਜ। ਅੱਜ ਜਿਹੜੀ ਮੈਂ ਵੀ ਤੁਹਾਨੂੰ ਦਿਸ ਰਹੀ ਹਾਂ, ਨਹੀਂ ਸੀ ਦਿਸਣੀ, ਫਿਰ ਇਹ ਨਹੀਂ ਸੀ ਹੋਣਾ ਕੁਛ ਵੀ।
ਹੁਣ ਮਾਤਾ ਜੀ, ਪੁਲਿਸ ਕਾਰਵਾਈ ਕਰ ਰਹੀ ਹੈ, ਘਰ ਵੀ ਤੁਹਾਡੇ ਆਈ ਹੈ, ਹੁਣ ਕਿਸ ਤਰੀਕੇ ਦੀ ਕਾਰਵਾਈ ਸਹੀ ਹੋ ਰਹੀ ਹੈ?
ਹੁਣ ਤਾਂ ਜੀ ਜੇ ਲੱਭਣਗੇ ਤਾਂ ਹੀ ਸਹੀ ਕਹੂੰਗੀ ਮੈਂ ਉਹਨੂੰ, ਹੈ ਨਾ? ਜੇ ਉਹ ਲੱਭ ਦੇਣਗੇ ਉਹਨਾਂ ਨੂੰ, ਇਹ ਟਰੇਸ ਹੋਣੇ ਚਾਹੀਦੇ ਨੇ। ਉਹਨਾਂ ਕੋਲ ਫੋਟੋਆਂ ਵੀ ਨੇ, ਉਹਨਾਂ ਕੋਲ ਨੰਬਰ ਵੀ ਨੇ, ਉਹਨਾਂ ਕੋਲ ਸਾਰਾ ਕੁਛ ਹੈ ਪੁਲਿਸ ਵਾਲਿਆਂ ਕੋਲ। ਇਕੱਲਾ ਵੈਰੀਫਿਕੇਸ਼ਨ ਜਿਹੜਾ ਆਪਣਾ ID proof ਹੁੰਦਾ, ਉਹ ਕੋਈ ਜ਼ਰੂਰੀ ਨਹੀਂ ਹੁੰਦਾ। ਇਹ ਬੰਦੇ ਤਾਂ ਫੋਟੋਆਂ ਨਾਲ ਵੀ ਲੱਭ ਜਾਂਦੇ ਹੁੰਦੇ ਨੇ।
ਮਾਤਾ ਜੀ, ਲਾਸਟ ਸਵਾਲ ਇਹੀ ਰਹੂਗਾ ਕਿ ਲੋਕਾਂ ਨੂੰ ਕੀ ਅਪੀਲ ਕਰਨਾ, ਕਿਉਂਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਬਹੁਤ ਜਿਹੜੇ ਲੋਕ ਨੇ ਉਹ ਬਾਹਰ ਚਲੇ ਜਾਂਦੇ ਆ, ਪਿੱਛੇ ਬਜ਼ੁਰਗ ਮਾਤਾ ਰਹਿੰਦੀ ਹੈ, ਪਿਤਾ ਰਹਿੰਦਾ, ਕੈਮਰੇ ਦੇ ਸਹਾਰੇ ਛੱਡ ਜਾਂਦੇ ਆ। ਤੁਹਾਨੂੰ ਕੀ ਲੱਗਦਾ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਜਿਹੜੇ ਘਰ ਸਰਵੈਂਟ ਰੱਖ ਲੈਂਦੇ ਆ?
ਦੇਖੋ, ਸਰਵੈਂਟ ਰੱਖਣਾ ਕੋਈ ਮਾੜੀ ਗੱਲ ਨਹੀਂ, ਪਰ ਨੇਪਾਲੀ ਨਾ ਰੱਖੋ।
ਜੀ।
ਮੈਂ ਤਾਂ ਇਹ ਕਹਿ ਰਹੀ ਹਾਂ, ਨੇਪਾਲੀ ਨਾ ਰੱਖੋ, ਨੇਪਾਲੀ ਕੱਢੋ ਇੱਥੋਂ ਪੰਜਾਬ 'ਚੋਂ। ਪੰਜਾਬੀ ਬਥੇਰੇ ਨੇ, ਪੰਜਾਬੀ ਘੱਟੋ ਘੱਟ ਆਹ ਵਾਰਦਾਤਾਂ ਨਹੀਂ ਕਰਦੇ, ਮੈਨੂੰ ਲੱਗਦਾ। ਮੈਨੂੰ ਇੱਥੋਂ ਤੱਕ ਵਿਸ਼ਵਾਸ ਹੈ ਵੀ ਨਹੀਂ ਕਰਦੇ। ਹੁਣ ਮੇਰੇ ਕੋਲ 3 ਸਾਲ ਦੀ ਆਉਂਦੀ ਹੈ ਲੇਡੀ ਇੱਕ, ਝਾੜੂ ਪੋਚਾ ਉਹ ਕਰਦੀ ਹੈਗੀ, ਮਤਲਬ ਹੀ ਨਹੀਂ ਉਹ ਕਿਤੇ ਇਸ ਤਰ੍ਹਾਂ ਦੀ ਗੱਲ ਕਰ ਜੇ, ਹੈ ਨਾ? ਮੈਂ ਸੋਚ ਵੀ ਨਹੀਂ ਸਕਦੀ ਉਹਦੇ ਬਾਰੇ, ਕਿਉਂਕਿ ਉਹਦਾ ਹਸਬੈਂਡ ਵੀ ਆਉਂਦਾ ਸਾਡੇ ਘਰ। ਉੱਦਣ ਉਹ ਸਾਰੀ ਰਾਤ ਇੱਥੇ ਹੀ ਸੁੱਤਾ ਰਿਹਾ, ਉਹਨੂੰ ਹੀ ਮੇਰੇ ਬੇਟੇ ਨੇ ਫੋਨ ਕੀਤਾ।
ਜੀ।
ਹਾਂ, ਉਹ ਆ ਗਿਆ ਸੀ ਉਸੇ ਟਾਈਮ। ਅਤੇ ਪੰਜਾਬੀ ਬਥੇਰੇ ਨੇ, ਪੰਜਾਬੀ ਰੱਖੋ। ਮੈਂ ਗਲਤੀ ਕਰ ਰਹੀ ਹਾਂ, ਮੈਂ ਇੰਨੇ ਚਿਰ ਦੀ ਨੇਪਾਲੀ ਰੱਖ ਰਹੀ ਹਾਂ, ਪਰ ਹੁਣ ਮੈਂ ਮੂੰਹ ਦੀ ਖਾ ਕੇ ਫੇਰ ਹੀ ਕਹਿ ਰਹੀ ਹਾਂ ਨਾ।
ਜੀ। ਜੀ।
ਮੈਂ ਨੇਪਾਲੀ ਤਿੰਨ ਚਾਰ ਪਹਿਲਾਂ ਰੱਖੇ ਸੀਗੇ, ਪਰ ਉਹ ਠੀਕ ਸੀ, ਕਦੇ ਇਸ ਤਰ੍ਹਾਂ ਦੀ ਗੱਲ ਮੈਂ ਸੋਚੀ ਵੀ ਨਹੀਂ ਸੀ, ਕਰਦੇ ਵੀ ਨਹੀਂ ਸੀ ਉਹ। ਉਹ ਸਗੋਂ ਮੈਂ ਕੱਢੇ ਨੇ ਵੀ ਕੰਮ ਨਹੀਂ ਮੈਨੂੰ ਪਸੰਦ ਆਇਆ ਉਹਨਾਂ ਦਾ।
ਜੀ।
ਹਾਂ।
ਮਤਲਬ ਕਦੇ 20 ਦਿਨ ਦੇ ਵਿੱਚ ਬਿਲਕੁਲ ਵੀ ਇਸ ਤਰ੍ਹਾਂ ਦਾ ਨਹੀਂ ਲੱਗਿਆ ਕਿ ਲੇਡੀ ਦੇ ਕੋਈ ਦਿਮਾਗ ਚੱਲ ਰਿਹਾ ਜਾਂ ਕੱਲ੍ਹ ਨੂੰ ਲੁੱਟ-ਪਾਟ ਹੋ ਸਕਦੀ ਹੈ?
ਨਾ, ਉਹ ਮੇਰੇ ਕੋਲ ਇੱਥੇ ਬਹਿ ਜਾਂਦੀ ਸੀ, ਗਰਮੀ ਲੱਗ ਰਹੀ ਹੈ, ਮੈਂ ਏਸੀ ਮੈਂ ਬੈਠ ਜੂ। ਮੈਂ ਕਿਹਾ ਬਹਿ ਜਾ ਕੋਈ ਨਾ, ਫਿਰ ਕੀ, ਤੂੰ ਵੀ ਬੰਦਾ ਹੀ ਆ ਅਕਸਰ।
ਖਾਸ ਤੌਰ ਤੇ ਪੰਜਾਬੀ ਇਸ ਚੀਜ਼ ਨੂੰ ਲੈ ਕੇ ਤਰਸ ਬਹੁਤ ਕਰ ਦਿੰਦੇ ਆ ਕਿ ਕੋਈ ਗੱਲ ਨਹੀਂ।
ਬਹੁਤ ਮੈਨੂੰ ਬਹੁਤ ਆਉਂਦਾ ਹੁੰਦਾ ਸੀ ਉੱਤੇ ਵੀ ਦੇਖੀ ਇਹਨੂੰ ਮਨੀਸ਼ਾ ਨੂੰ ਨਾ ਗਰਮੀ ਲੱਗ ਰਹੀ ਹੈ, ਵੀ ਚੱਲ ਇਹਨੂੰ ਮੈਂ ਇੱਥੇ ਆਪਦੇ ਕੋਲੇ ਹੀ ਪਾ ਲਾਂ। ਮੈਂ ਮਨੀਸ਼ਾ, ਜੇ ਤੈਨੂੰ ਉੱਪਰ ਗਰਮੀ ਲੱਗਦੀ ਹੈ, ਤੂੰ ਮੇਰੇ ਕੋਲ ਇੱਥੇ ਲਾ ਲਿਆ ਡਾ ਲੈ।
ਮਾਤਾ ਜੀ, ਟੋਟਲ ਕਿੰਨਾ ਕੁ ਨੁਕਸਾਨ ਜਿਹੜਾ ਹੈਗਾ ਹੋਇਆ ਹੁਣ?
ਦੇਖੋ ਜੀ, ਮੈਂ ਹੁਣ 2-2.5 ਲੱਖ ਲਾ ਸਕਦੇ ਹੋ ਤੁਸੀਂ।
ਜੀ। ਪਰ ਇਹ ਹੈ ਕਿ ਕਿਸ ਤਰੀਕੇ ਦੇ ਨਾਲ।
ਹਾਂ, ਇੰਨਾ ਕੁ ਤਾਂ ਹੈ। ਹਾਂ, ਜਾਨ ਬਚੀ ਹੈ, ਬਸ ਇਹ ਲਾ ਲਓ ਜਾਨ ਬਚੀ ਹੈ, ਨੁਕਸਾਨ ਤਾਂ ਜਿਹੜਾ ਹੋਣਾ ਸੀ ਹੋ ਗਿਆ।
ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਇੱਥੋਂ ਲੋਕਾਂ ਨੂੰ ਸੀਖ ਲੈਣੀ ਚਾਹੀਦੀ ਹੈ ਕਿ ਜਿਹੜੇ ਲੋਕ ਜਿਹੜੇ ਨੇ ਉਹ ਘਰ ਦੇ ਵਿੱਚ ਸਰਵੈਂਟ ਰੱਖਦੇ ਆ, ਜ਼ਰੂਰ ਆਪਾਂ ਆਧਾਰ ਕਾਰਡ ਵੀ ਨਹੀਂ ਲੈਂਦੇ। ਕਿਸ ਤਰੀਕੇ ਨਾਲ ਦੇਖ ਸਕਦੇ ਹੋ ਕਿ ਇੱਕ ਕਮਰਾ ਆਹ ਜਿੱਥੇ ਮਾਤਾ ਜੀ ਸੀ, ਜਿੱਥੇ ਵਾਰਦਾਤ ਹੋਈ, ਔਰ ਦੂਸਰੇ ਪਾਸੇ ਮੈਂ ਕੈਮਰਾਮੈਨ ਨੂੰ ਕਹੂੰਗਾ ਤੁਹਾਨੂੰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਨਗੇ ਕਿ ਆਹ ਵਾਲਾ ਰੂਮ ਹੈ ਤਾਂ ਜਿੱਥੇ ਇਹਨਾਂ ਦਾ ਬੇਟਾ ਸੀਗਾ ਔਰ ਬੇਟੇ ਦੀ ਜਿਹੜੀ ਹੈ ਮਦਰ ਨਾਲ ਸੀਗੀ, ਯਾਨੀ ਕਿ ਟੋਟਲ ਘਰ ਦੇ ਵਿੱਚ ਤਿੰਨ ਲੋਕ ਸੀਗੇ, ਪਰ ਫੇਰ ਵੀ ਪਤਾ ਨਹੀਂ ਲੱਗ ਸਕਿਆ ਕੀ ਕਾਰਨ ਰਿਹਾ, ਕਿਉਂ ਇਹ ਜਿਹੜੇ ਲੇਡੀ ਸੀਗੀ ਕਿਸ ਤਰੀਕੇ ਦੇ ਨਾਲ। ਅਗਰ ਇਹਨਾਂ ਦਾ ਬੇਟਾ ਬਾਹਰ ਨਾ ਕੈਮਰਾ ਦੇਖਦਾ ਤਾਂ ਹੋ ਸਕਦਾ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਵੀ ਜਿਹੜਾ ਉਹ ਦਿੱਤਾ ਜਾ ਸਕਦਾ ਸੀਗਾ। ਤਾਂ ਇੱਥੋਂ ਲੋਕਾਂ ਨੂੰ ਵੀ ਸੀਖ ਲੈਣੀ ਚਾਹੀਦੀ ਹੈ ਕਿ ਕਦੇ ਵੀ ਇਸ ਤਰੀਕੇ ਦੇ ਨਾਲ ਬਗੈਰ ਜਾਣੇ ਪਛਾਣੇ ਘਰ ਦੇ ਵਿੱਚ ਸਰਵੈਂਟ ਜਿਹੜਾ ਉਹ ਨਾ ਰੱਖੋ। ਤਾਂ ਫਿਲਹਾਲ ਪੁਲਿਸ ਜਿਹੜੀ ਆ ਉਹ ਕਾਰਵਾਈ 'ਚ ਜੁਟੀ ਹੋਈ ਹੈ। ਹੁਣ ਆਉਣ ਵਾਲੇ ਸਮੇਂ ਤਾਂ ਜਿਸ ਤਰੀਕੇ ਦੇ ਨਾਲ ਪੌੜੀਆਂ
ਤਾਂ ਸਿਰਫ ਮੇਡ ਨੂੰ ਬਾਹਰ ਜਾਂਦੇ ਦੇਖਿਆ ਸੀ ਗੇਟ ਤੋਂ, ਤਾਂ ਉਸ ਤੋਂ ਬਾਅਦ ਉਹ ਸਾਨੂੰ ਕਾਲ ਕਰਨ ਲੱਗ ਗਏ ਕਿ ਇਹ ਮੇਡ ਰਾਤ ਨੂੰ 12 ਕੁ ਵਜੇ ਕਿਉਂ ਗੇਟ ਤੋਂ ਬਾਹਰ ਗਏ ਨੇ। ਉਹਨਾਂ ਕੋਲੇ ਕੁਝ ਪੈਕੇਟ ਜਿਹਾ ਵੀ ਸੀਗਾ ਮੇਡ ਕੋਲੇ, ਤੇ ਅਸੀਂ ਕਿਸੇ ਨੇ ਜਦੋਂ ਫੋਨ ਤੇ ਰਿਪਲਾਈ ਨਹੀਂ ਕੀਤਾ ਤਾਂ then ਉਹਨਾਂ ਨੇ ਮੇਰੇ ਪੇਰੈਂਟਸ ਨੂੰ ਕਾਲ ਕੀਤਾ। ਤੇ ਉਹਨਾਂ ਨੂੰ ਉਦੋਂ ਜ਼ਿਆਦਾ ਸ਼ੱਕ ਹੋ ਗਿਆ, ਕਿਉਂਕਿ ਜਦੋਂ ਉਹਨਾਂ ਨੇ ਦੇਖਿਆ ਕਿ ਉਹ ਉਹਦੇ ਨਾਲ ਉਹ ਕੁਝ ਬੰਦੇ ਲੈ ਕੇ ਵੀ ਅੰਦਰ ਆ ਰਹੀ ਹੈ ਤੇ ਕੁਝ ਬੰਦੇ ਪੌੜੀਆਂ ਤੋਂ ਉਤਰ ਕੇ ਇੱਥੇ ਲੌਬੀ 'ਚ ਪਹੁੰਚ ਚੁੱਕੇ ਨੇ।
ਉਹ ਲੋਕ ਹੋਏ ਤਾਂ ਇੱਕ ਜਿਹੜੀ ਉਹ ਲੇਡੀ ਸੀ ਜੋ ਤੁਹਾਡੇ ਘਰ ਕੰਮ ਕਰਦੀ ਸੀ, ਜਾਣੀ ਕਿ ਚਾਰੋਂ ਜਣੇ ਭੱਜਣ ਸਫਲ ਹੋ ਗਏ।
ਹਾਂ, ਲੇਡੀ ਨੂੰ ਪਹਿਲਾਂ ਹੀ ਪਤਾ ਸੀ, ਉਹ ਬੜੀ ਕੌਨਫੀਡੈਂਟ ਸੀਗੀ ਤੇ ਉਹਨੂੰ ਪਤਾ ਸੀ ਕਿ ਮੈਂ ਇਹਨਾਂ ਨੂੰ ਇੰਨਾ ਖਾਣੇ 'ਚ ਮਿਲਾ ਕੇ ਦਿੱਤਾ ਹੋਇਆ ਹੈ, ਨਹੀਂ ਪਾਉਣਗੇ।
ਇਹ ਉੱਠ ਨਹੀਂ ਪਾਣਗੇ।
ਹਾਂਜੀ।
ਬਸ ਆਹ ਥੋੜ੍ਹਾ ਜਿਹਾ ਮੂੰਹ ਪੱਕ ਗਿਆ, ਜ਼ਿਆਦਾ ਟੇਪ ਸੀਗੀ, ਵਾਲ ਵੀ ਉਤਰੇ ਨੇ ਅਤੇ ਵਾਲਾਂ 'ਤੇ ਵੀ ਟੇਪ ਲਾਤੀ ਸੀ, ਕੁਛ ਇੱਥੇ ਬਾਂਹ 'ਤੇ।